ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੋਬਿੰਦਪੁਰਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਰਹਿ ਜਾਂਦਾ ਦੋਸਤੋ ਬਠਿੰਡੇ ਦੇ, ਵੈਸੇ ਇਹਦੇ ਭੁੱਚੋ ਕਲਾਂ ਵੀ ਨੇੜ ਹੈ। ਦੂਜੇ ਪਾਸਿਓਂ ਜੇ ਕੋਈ ਭਰਾ ਨਥਾਣਾ ਸਾਈਡ ਤੋਂ, ਗੰਗਾ ਸਾਈਡ ਤੋਂ ਆਉਂਦਾ ਤਾਂ ਇਧਰੋਂ ਨਥਾਣਾ ਵੀ ਇਹਦੇ ਨੇੜ ਹੈ। ਜਿੱਥੇ ਵੀਡੀਓ ਬਣਾ ਰਿਹਾ ਮੈਂ, ਇਹ ਤੀਜੀ ਜਾਂ ਚੌਥੀ ਵੀਡੀਓ ਅੱਜ ਬਣਾਉਣ ਲੱਗਾ। ਪਹਿਲੀਆਂ ਵੀਡੀਓ 'ਚ ਵੀ ਇੱਕ ਜ਼ਿਕਰ ਕੀਤਾ ਸੀ ਵੀ ਬਾਈ ਬਹੁਤ ਚੰਗੀਆਂ ਮੱਝਾਂ ਘਰੇ ਦੁੱਧ ਤੇ ਲਾ ਕੇ ਰੱਖਦਾ ਹੈ ਤੇ ਨਾਲ ਸ਼ੌਂਕ ਆ ਵੀਰ ਨੂੰ ਵਪਾਰ ਦਾ ਵੀ। ਪਰ ਹਜੇ ਜਿਹੜੀਆਂ ਮੱਝਾਂ ਉਹ ਜ਼ਿਆਦਾਤਰ ਜਿਹੜੀਆਂ ਆਪ ਪਿਛਲੇ ਸੂਏ ਚੋਈਆਂ, ਉਹ ਜਿਵੇਂ ਜਿਵੇਂ ਸੂ ਰਹੀਆਂ, ਕਿਉਂਕਿ ਅੰਦਰ ਸਾਰਾ ਬਰਾਂਡਾ ਭਰਿਆ, ਉਹੀ ਬਾਈ ਸੇਲ ਕਰ ਰਿਹਾ। ਕੁਛ ਨਾ ਜਿਹੜੇ ਤਾਜ਼ੇ ਵੀ ਵੀਰ ਖਰੀਦ ਲਿਆਉਂਦਾ। ਅੱਜ ਤਿੰਨ ਮੱਝਾਂ ਵਿਕਾਊ ਆ, ਜਿਹਦੇ 'ਚ ਦੋ ਸੂਈਆਂ ਸਵਾਈਆਂ ਤੇ ਇੱਕ ਮੱਝ ਇਧਰਲੇ ਪਾਸੇ ਗੱਭਣ ਖੜੀ ਹੈ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਜਿਹੜਾ ਭਰਾ ਚੰਗੀ ਮੱਝ ਚੰਗੇ ਦੁੱਧ ਵਾਲੀ ਖਰੀਦਣੀ ਚਾਹੁੰਦਾ ਹੈ, ਇੱਕ ਵਾਰ ਜ਼ਰੂਰ ਆਇਓ। ਜਿਹੜਾ ਪਸ਼ੂ ਦਾ ਦੁੱਧ ਜਿੰਨਾ ਤੁਹਾਨੂੰ ਦੱਸਾਂਗੇ ਉਦੋਂ ਵੱਧ ਨਿਕਲੂਗਾ, ਪਾਈਆ ਘਟਦਾ ਨਹੀਂਗਾ, ਤੇ ਤੁਸੀਂ ਆ ਕੇ ਦੋ ਟਾਈਮ ਚੋ ਵੀ ਸਕਦੇ ਹੋ। ਆਓ ਮਿਲੀਏ ਬਾਈ ਨੂੰ, ਸ਼ੁਰੂਆਤ ਕਰਦੇ ਹਾਂ ਇੱਕ ਬੜੇ ਚੰਗੇ ਢਾਂਚੇ ਦੀ ਮੱਝ ਤੋਂ। ਉਦੋਂ ਬਾਅਦ ਚ 2 ਨੰਬਰ ਤੇ ਵੀ ਸੂਈ ਸਵਾਈ ਮੱਝ, 3 ਨੰਬਰ ਵਾਲੀ ਮੱਝ ਜਿਹੜੀ ਉਹ ਗੱਭਣ ਖੜੀ ਹੈ, ਉਹਦੇ ਬਾਰੇ ਵੀ ਗੱਲਬਾਤ ਵੀਰ ਨਾਲ ਕਰਾਂਗੇ। ਪਸ਼ੂ ਤੁਸੀਂ ਆਪਦੀ ਸਮਝ ਤੇ ਤਸੱਲੀ ਨਾਲ ਖਰੀਦਣਾ ਹੋਊਗਾ। ਬਿੱਟੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਿੱਟੂ ਬਾਈ, ਅੱਜ ਆਪਾਂ ਤਿੰਨ ਮੱਝਾਂ ਦਿਖਾ ਰਹੇ ਹਾਂ।
ਹਾਂਜੀ ਬਾਈ।
ਇਹ ਖਰੀਦ ਵੀ ਲਿਆ ਰਹੇ ਹੋ ਜਾਂ ਹਜੇ ਘਰ ਵਾਲੇ ਫਾਰਮ ਚੋਂ ਹੀ ਆ ਰਹੀਆਂ?
ਵਿੱਚ ਬਾਈ ਇੱਕ ਦੋ ਖਰੀਦ ਵਾਲੀਆਂ ਹੁੰਦੀਆਂ, ਇੱਕ ਦੋ ਆ ਮੈਂ ਜਿਹੜੀ ਇਹ ਤੀਜਾ ਸੂਆ ਸੂਈ ਆ ਝੋਟੀ, ਇਹ ਘਰ ਦੀ ਆ।
ਠੀਕ ਹੈ।
ਉਹ ਚੌਥੇ ਸੂਏ ਮੈਂ ਜਿਹੜੀ ਗੱਭਣ ਆ ਉਹ ਘਰ ਦੀ ਆ, ਜਿਹੜੀ ਆ ਵਿਚਾਲੇ ਤੀਜਾ ਸੂਆ ਖੜੀ ਆ ਇਹ ਖਰੀਦੀ ਵੀ ਆ, ਹਰਿਆਣੇ ਦੀ ਖਰੀਦ ਆ ਇਹਦੀ।
ਇਹ ਖਰੀਦੀ ਹੈ, ਠੀਕ ਹੈ। ਅੱਛਾ ਬਾਈ, ਇਹਦੀ ਕੀ ਡਿਟੇਲ ਹੈ? ਕਿੰਨਵਾਂ ਸੂਆ ਸੂਪੀ ਇਹ?
ਇਹ ਤੀਜਾ ਸੂਆ ਸੂਈ ਆ ਵੀਰੇ। ਪਰਸੋਂ ਇਹਨੇ ਬੱਚੇ ਨੂੰ ਜਨਮ ਦਿੱਤਾ, ਪਿੱਛੇ ਕੱਟਾ ਹੈਗਾ।
ਠੀਕ ਹੈ।
ਤੇ ਪਿਛਲੇ ਸੂਏ ਆਪਾਂ ਇਹਦੇ ਕੋਲੋਂ 18 ਕਿਲੋ ਦੁੱਧ ਚੋਇਆ।
ਆਪਣੇ ਕੋਲ ਘਰੇ ਰਹੀ ਹੈ ਪਿਛਲੇ ਸੂਏ।
ਘਰੇ ਰਹੀ ਆ, ਆਪਣੇ ਘਰੇ ਸੀ, ਫਾਰਮ ਪਾਏ ਤੋਂ ਪਹਿਲਾਂ ਦੀ ਘਰੇ ਸੀ ਆਪਣੀ ਮੱਝ।
ਠੀਕ ਹੈ। ਅੱਛਾ, ਹੁਣ ਅਜੇ ਅੱਜ ਤੀਜਾ ਦਿਨ ਹੀ ਹੈ ਨਾ?
ਜਮਾ ਤੀਜਾ ਦਿਨ ਹੀ ਆ ਬਾਈ।
ਠੀਕ ਹੈ। ਅੱਛਾ,
ਪਰਸੋਂ ਵੀ ਰਾਤ ਨੂੰ ਸੂਈ ਆ, ਮੰਨ ਲਓ ਦੂਜਾ ਦਿਨ ਹੀ ਮੰਨੋ ਹਜੇ।
ਠੀਕ ਹੈ। ਪਰਸੋਂ ਦੋਸਤੋ ਰਾਤ ਨੂੰ ਸੂਈ ਹੈ, ਤੀਜਾ ਸੂਆ, ਦਿਨ ਵੀ ਤੀਜਾ ਹੀ ਬਣਦਾ, ਤੇ ਦੁਪਹਿਰੇ ਵੀਡੀਓ ਬਣਾ ਰਿਹਾ, ਲਗਭਗ 2:30 ਵਜੇ ਦੇ ਆਸ-ਪਾਸ ਦਾ ਟਾਈਮ ਹੋਊਗਾ। ਇਹ ਜਦੋਂ ਸੂਈ ਹੈ ਉਦੋਂ ਇਹਦੀ ਜੇਰ ਬਾਅਦ ਚ ਪੈਣੀ ਸੀਗੀ। ਅਜੇ ਹਵਾਨੇ ਦੀ ਤਿਆਰੀ ਦੇਖੋ, ਬੜੀ ਚੰਗੀ ਤਿਆਰ ਹੋ ਕੇ ਮੱਝ ਸੂਈ ਹੈ। ਡੇਟ ਵੀ ਆਪਾਂ ਦੇਖ ਲੈਂਦੇ ਹਾਂ ਉੱਪਰਲੇ ਪਾਸੇ, 5:23 ਤੇ ਫਰਾਈਡੇ, ਅੱਜ ਐਤਵਾਰ ਨੂੰ ਵੀਡੀਓ ਬਣ ਰਹੀ ਹੈ। 5:23 ਤੇ ਦੋਸਤੋ ਇਹ ਮੱਝ ਸੂਈ ਹੈ। ਤੋ ਤਿਆਰੀ ਬੜੀ ਚੰਗੀ। ਅੱਛਾ ਬਾਈ, ਪੀਕ ਲੈਵਲ ਕਿੰਨੇ ਕੁ ਦਿਨਾਂ ਚ ਲੈ ਜੂਗੀ ਕਰਮ ਵਾਲੀ ਫੜ ਕੇ, ਅੰਦਾਜ਼ਾ ਕੋਈ?
ਬਾਈ? 25 ਤੋਂ 30 ਦਿਨ ਲੈ ਜਾਂਦੀ ਹੈ ਘੱਟ ਤੋਂ ਘੱਟ।
ਹਵਾਨਾ ਇਸੇ ਤਰ੍ਹਾਂ ਤਿਆਰ ਕਰਨਾ ਸ਼ੁਰੂ ਕਰ ਦੂਗੀ, ਭਰਨਾ ਸ਼ੁਰੂ ਕਰ ਦੂ?
ਬਹੁਤ ਚੰਗਾ ਹਵਾਨਾ ਬਾਈ, ਪਿਛਲੇ ਸਾਲ ਦੀ ਵੀਡੀਓ ਦਿਖਾਉਣਾ ਤੁਹਾਨੂੰ ਤਿਆਰੀ ਦੀ।
ਠੀਕ ਹੈ। ਸੋ ਦੋਸਤੋ ਪਿਛਲੇ ਸੂਏ ਦੀ ਵੀ ਵੀਡੀਓ ਇੱਕ ਵਾਰ ਤੁਸੀਂ ਦੇਖ ਲਓ, ਇਹ ਜਦੋਂ ਤਿਆਰੀ 'ਚ ਸੀ।
ਆਹ ਦੇਖ ਲਓ ਬਾਈ, ਆ ਗਈ।
ਸਹੀ ਹੈ। ਸੋ ਇਹ ਵੀਡੀਓ ਦੇਖੋ ਤੁਸੀਂ ਜਦੋਂ ਤਿਆਰੀ ਚ ਕਰਮ ਵਾਲੀ ਆਉਂਦੀ ਹੈ, ਪਿਛਲੇ ਸੂਏ ਦੀ ਵੀਡੀਓ ਪਲੜ ਲੱਗੇ ਵੇ। ਠੀਕ ਹੈ ਬਾਈ। ਅੱਛਾ ਬਲਵਿੰਦਰ ਬਾਈ, ਇਹਦਾ ਰੇਟ ਆਪਾਂ ਕੀ ਰੱਖਦੇ ਹਾਂ?
ਇਹਦਾ ਰੇਟ ਵੀਰੇ ਆਪਾਂ 1.80 ਕਰਦੇ ਹਾਂ ਜੀ।
1,80,000।
80,000।
ਤੋਰ ਦਈਏ ਬਾਈ। ਦੱਸੋ ਜਦੋਂ ਸੂਈ ਹੈ ਉਦੋਂ ਹਵਾਨੇ ਦਾ ਕੀ ਰੁੱਖ ਸੀ, ਉਹ ਤੁਸੀਂ ਵੀਡੀਓ 'ਚੋਂ ਦੇਖ ਲਿਆ। ਹੁਣ ਕਿਉਂਕਿ ਹਜੇ ਦਿਨ ਲਊਗੀ ਭਰਨ ਦੇ ਵਿੱਚ।
ਦੁੱਧ ਖੁੱਲ੍ਹਾ ਹੀ ਦੇਣਾ ਬਾਈ ਇਹਨੇ 18 19 18 19 ਖੁੱਲਾ।
ਠੀਕ ਹੈ, ਠੀਕ ਹੈ। ਸੋ 1,80,000 ਰੇਟ ਹੈ, 18-19 ਕਿਲੋ ਖੁੱਲਾ ਦੁੱਧ ਬਾਈ ਕਹਿੰਦਾ ਪਾਊਗੀ। ਸੋ ਇਹਦਾ ਤੁਸੀਂ ਢਾਂਚਾ ਦੇਖ ਲਓ, ਥੋੜੀ ਫਰਸ਼ ਜਿਹੜੀ ਉਹ ਤਿਲਕਣੀ ਹੋ ਜਾਂਦੀ ਹੈ ਪਸ਼ੂਆਂ ਥੱਲੇ। ਵਜਨ ਮੱਝ ਦਾ ਬਹੁਤ ਚੰਗਾ, ਪੂਰੀ ਭਾਰੀ ਚੌੜੀ ਫੁੱਲ ਖੁੱਲੀ ਡੁੱਲੀ ਮੱਝ ਹੈ। ਘੁਮਾ ਲਿਓ ਬਾਈ। ਬੌਲਾ ਫਿਰ ਸਾਰਾ ਚੋ ਦਿੰਦੇ ਹੁੰਦੇ ਹੋ ਬਾਈ?
ਹਾਂ ਬਾਈ, 2 ਕਿਲੋ ਹੀ ਆ ਥੱਲੇ।
ਠੀਕ ਹੈ, ਓਕੇ। ਸੋ ਥਾਣੀ ਥੋੜੇ ਬਹੁਤੇ ਭਰੇ ਬਾਈ ਕਹਿੰਦਾ ਛੱਡਦੇ ਆ, ਬੌਲਾ ਸਾਰਾ ਚੋ ਦਿੰਦੇ ਹੁੰਦੇ ਆ। ਬਾਕੀ ਪਸ਼ੂ ਕੋਈ ਵੀ ਖਰੀਦਣਾ ਕੋਲੋਂ ਆ ਕੇ ਦੇਖੋਗੇ ਤਾਂ ਜ਼ਿਆਦਾ ਸਮਝ ਆਉਂਦੀ ਹੈ ਪਸ਼ੂ ਦੀ। ਸੋ ਇਹ ਮੱਝ ਚੰਗੇ ਦੁੱਧ ਵਾਲੀ ਹੈ ਦੱਸੋ, ਤੇ ਬੜਾ ਚੰਗਾ ਦੁੱਧ।
ਪੂਰੀ ਫੁੱਲ ਗਾਰੰਟੀ ਆ ਬਾਈ ਇਹਦੀ 18 ਕਿਲੋ ਦੀ, ਫੁੱਲ ਘਰ ਤੱਕ ਦੀ ਗਾਰੰਟੀ ਆ ਅਗਲੇ।
ਠੀਕ, ਓਕੇ। ਸੋ 18 ਕਿਲੋ ਦੁੱਧ ਦੀ ਬਾਈ ਕਹਿੰਦਾ ਘਰ ਤੱਕ ਦੀ ਗਾਰੰਟੀ ਹੈ। ਖੈਰ ਦੁੱਧ ਤੁਹਾਡੀ ਸੇਵਾ ਦਾ, ਇੰਨੇ ਚੰਗੇ ਦੁੱਧ ਵਾਲੀ ਮੱਝ ਨੂੰ ਵੈਸੇ ਤਾਂ ਹੱਥ ਵੀ ਉਹੀ ਵੀਰ ਪਾਉਂਦਾ ਜਿਹੜਾ ਇੰਨਾ ਦੁੱਧ ਚੋ ਸਕਦਾ ਹੁੰਦਾ, ਤੇ ਉਹ ਸੰਭਾਲਣੀ ਫੁੱਲ ਪੈਂਦੀ ਹੈ। ਇਹ ਇਹਦਾ ਬੱਚਾ ਦੱਸੋ, ਮੇਲ ਕਾਫ ਹੈ, ਕੱਟੇ ਨੂੰ ਜਨਮ ਦਿੱਤਾ। ਮੇਰੇ ਖਿਆਲ 'ਚ ਇਹ ਵੀ ਸਾਰਾ ਕਾਲਾ ਹੈ, ਪੂਛ ਵੀ ਜਿਹੜੀ ਇਹਦੀ ਬਿਲਕੁਲ ਬਲੈਕ ਹੈ।
ਜਮਾਂ ਜੈਡ ਬਲੈਕ
ਸੋ ਇਹ ਮੱਝ ਪਹਿਲੇ ਨੰਬਰ ਤੇ ਦੇਖ ਲਓ ਤੁਸੀਂ, ਰੇਟ ਵੀਡੀਓ 'ਚ ਕਰਤਾ ਹੈ। ਬਲਵਿੰਦਰ ਬਾਈ ਪੂਛ ਫੜਿਓ ਮਾੜੀ ਮੱਝ ਦੀ। ਹਵਾਨਾ ਹੁਣ ਵੀ ਬਹੁਤ ਸੋਹਣਾ ਦਿਖਾਉਂਦੀ ਹੈ ਲੱਗੇ।
ਹਵਾਨਾ ਬਾਈ ਇੱਥੇ ਲੈ ਜਾਣਾ ਜਿੱਦੇ ਤਿਆਰੀ ਕਰ ਗਈ ਇਹ ਪੂਰਾ।
ਸਹੀ ਹੈ, ਹੁਣ ਵੀ ਹਵਾਨਾ ਤੁਸੀਂ ਦੇਖੋ, ਤਿਆਰੀ 'ਚ ਪਸ਼ੂ ਪੂਰਾ ਹਵਾਨਾ ਭਰਦਾ ਹੈ। ਜਿਹੜੀ ਇਹ 2 ਨੰਬਰ ਤੇ ਮੱਝ ਬਾਈ, ਇਹਦੀ ਕੀ ਡਿਟੇਲ ਹੈ?
ਇਹ ਬਾਈ ਗੱਭਣ ਲਈ ਸੀ, ਆਪਣੇ ਕੋਲ ਹੀ ਸੂਈ ਆ, ਇਹ 5 ਤਰੀਕ ਨੂੰ ਸੂਈ ਹੈਗੀ।
5 ਨੂੰ।
ਹਾਂ, ਆਪਣੇ ਫੋਨ 'ਚ ਵੀਡੀਓ ਆ ਜਿੱਦੇ ਸੂਈ ਆ, ਜੇਰ ਪਈ ਆ, ਸਾਰੀ ਕਲੀਅਰ ਹੋਈ ਆ।
ਠੀਕ ਹੈ,
ਅੱਜ ਮੰਨ ਲਓ ਉਹਨੂੰ 15ਵਾਂ ਦਿਨ 16ਵਾਂ ਦਿਨ, ਅੱਜ 21 ਤਰੀਕ ਹੈ।
ਠੀਕ ਹੈ।
ਹਾਂ ਬਈ 5 ਤਰੀਕ ਨੂੰ ਸ਼ਾਮ ਨੂੰ ਬੱਚਾ ਦਿੱਤਾ ਇਹਨੇ।
ਕਿੰਨਾ ਦੁੱਧ ਹੋਊਗਾ ਹੁਣ?
ਹੋਊ ਦੁੱਧ ਬਾਈ 18 ਲੀਟਰ, ਪਰ 17 ਲੀਟਰ ਕੋਈ ਮਰਜ਼ੀ ਚੋ ਸਕਦਾ, ਹੋਊ 18 ਖੁੱਲਾ।
ਠੀਕ ਹੈ।
ਹਾਂ, ਇਹਦੇ ਨਾਲ ਵੀ ਕੱਟਾ ਬਾਈ।
ਬੱਚਾ ਇਹਦੇ ਨਾਲ ਵੀ ਕੱਟਾ। ਰੇਟ ਇਹਦਾ ਕੀ ਰੱਖਦੇ ਹੋ ਬਾਈ?
ਇਹਦਾ ਰੇਟ ਬਾਈ 1,75,000।
ਤੋਰ ਦਈਏ ਇਹਨੂੰ। ਦੋਸਤੋ ਰੇਟ 1,75,000 ਹੈ। 18 ਲੀਟਰ ਦੁੱਧ ਹਾਜ਼ਰ ਹੈ, ਪਰ 17 ਲੀਟਰ ਕੋਈ ਵੀ ਭਰਾ 2 ਟਾਈਮ 3 ਟਾਈਮ ਮਿਣ ਕੇ ਲਿਜਾ ਸਕਦਾ ਹੈ। 1,75,000 ਇਹਦਾ ਰੇਟ ਹੈ। ਹਾਜ਼ਰ ਦੁੱਧ ਹੈ, ਪੱਕੇ ਹਵਾਨੇ ਦੀ ਮੱਝ ਹੈ, ਸਿੰਗ ਵੀ ਸੋਹਣੇ ਆ।
ਬਹੁਤ ਚੰਗਾ ਲੇਵਾ ਦਿਖਾਉਂਦੀ ਆ ਬਾਈ ਸ਼ਾਮ ਨੂੰ, ਬਹੁਤ ਜ਼ਿਆਦਾ ਚੰਗਾ।
ਠੀਕ ਹੈ। ਸੋ ਇਹ ਟਾਈਮ ਟੂ ਟਾਈਮ ਮਿਲਕਿੰਗ ਹੀ ਹੁੰਦੀ ਹੈ ਦੋਸਤੋ। ਇੱਥੇ ਜਿੰਨੀਆਂ ਵੀ ਵੀਡੀਓ ਗਾਂਹ ਵੀ ਬਣਾਵਾਂਗੇ ਧਿਆਨ ਚ ਰੱਖ ਲਿਓ।
ਇਹਦੀ ਗੱਭਣ ਦੀ ਵੀਡੀਓ ਵੀ ਦਿਖਾਊਂਗਾ ਬਾਈ ਤੁਹਾਨੂੰ, ਬਹੁਤ ਜ਼ਿਆਦਾ ਲੇਵਾ ਸੀ, ਹਜੇ ਤਾਂ ਅੱਧਾ ਹੀ ਬਣਾਇਆ ਉਦੋਂ।
ਓਕੇ। ਸੋ ਗੱਭਣ ਦੀ ਵੀਡੀਓ ਬਾਈ ਕਹਿੰਦਾ ਵੀ ਵਿਖਾਵਾਂਗੇ, ਹਜੇ ਹਵਾਨਾ ਥੋੜਾ ਹੀ ਬਣਾਇਆ। ਬੱਚਾ ਖੋਲ ਲਾ ਬਾਈ ਨਾਲ ਇਹਦਾ।
ਬੱਚਾ ਨਾਲ ਲਿਆ,
ਸੋ ਤੋਰ ਕੇ ਤੁਹਾਨੂੰ ਦਿਖਾਉਣੇ ਬੱਚੇ ਤੇ। 15 ਦਿਨਾਂ ਦੀ ਸੂਈ ਮੱਝ, ਵੈਸੇ ਤਾਂ ਢਾਂਚਾ ਹੀ ਦੱਸਦਾ, ਬਾਕੀ ਇਹ ਵੱਡੀਆਂ ਮੱਝਾਂ ਹੈ ਕੱਦ ਕਾਠ ਵਾਲੇ ਪੱਖ ਤੋਂ ਵੀ ਤੁਸੀਂ ਇਹਨੂੰ ਦੇਖੋਗੇ।
ਅੱਗੇ ਅੱਗੇ ਲੇਤਾ ਜਾ।
ਕੱਟੇ ਤੇ ਹੀ ਤੋਰਾਂਗੇ ਦੋਸਤੋ ਇਹਨੂੰ, ਕਿਉਂਕਿ ਮੱਝ ਬੱਚੇ ਦੀ ਖਿੱਚ ਤਾਜੀ ਸੂਈ ਕਰਦੀ ਰਹਿੰਦੀ ਹੈ। ਸਟਰਕਚਰ ਦੇਖਿਓ ਉੱਤੋਂ ਵੀ ਕਰਮਾਂ ਵਾਲੀ ਦਾ।
ਮੋੜ ਲਾ ਬੱਚਾ ਨੂੰ।
ਲੈ ਆ ਬਾਈ ਵਾਪਸ। ਸੋ ਜਿਹਨੂੰ ਚੰਗੀ ਲੱਗੇ ਦੋਸਤੋ ਤਾਂ ਕੰਟੈਕਟ ਬਾਈ ਨਾਲ ਕਰ ਲਿਓ ਤੁਸੀਂ। ਤਾਜੀ ਸੂਈ ਮੱਝ ਚੰਗੇ ਦੁੱਧ ਵਾਲੀ। ਸੋ ਸਟਰਕਚਰ ਇਹਦਾ, ਪੁੜਿਆਂ ਦੀ ਇਹਦੀ ਚੌੜਾਈ ਸੋਹਣੀ ਹੈ, ਢਾਂਚਾ ਇਹਦਾ ਬਹੁਤ ਸੋਹਣਾ ਤੇ ਦੁੱਧ ਇਸ ਟਾਈਮ 18 ਲੀਟਰ ਹਾਜ਼ਰ ਹੈ। 17 ਲੀਟਰ ਇਸ ਕਰਕੇ ਕਿਹਾ ਵੀ ਗਰਮੀ ਵੱਧ ਪੈ ਜੇ ਤਾਂ ਪਸ਼ੂ ਥੋੜਾ ਬਹੁਤਾ ਕਈ ਵਾਰ ਘੱਟ ਚਵਾ ਦਿੰਦਾ, ਤੇ ਜੇ ਮੌਸਮ ਥੋੜਾ ਸਾਫ਼ ਠੰਡਾ ਰਹਿ ਜੇ ਤਾਂ ਫਿਰ ਦੁੱਧ ਵੱਧ ਵੀ ਦੇ ਦਿੰਦੀਆਂ। ਫਿਟਿੰਗ ਵਾਲਾ ਹਵਾਨਾ ਪ੍ਰੋਪਰ। ਇਹਦੀ ਆਪਾਂ ਪੂਛ ਫੜ ਕੇ ਹਵਾਨਾ ਤੁਹਾਨੂੰ ਦਿਖਾਵਾਂਗੇ। ਬਾਈ ਪੂਛ ਫੜੋ। ਸੋ ਇਦਾਂ ਦਾ ਰੁੱਖ ਹਵਾਨੇ ਦਾ ਦੋਸਤੋ। ਇਹਦੀ ਵੀਡੀਓ ਵੀ ਤੁਹਾਨੂੰ ਦਿਖਾਉਣੀ ਹੈ ਨਾਲ ਗੱਭਣ ਦੀ ਜਿਹੜੀ ਬਾਈ ਕੋਲ ਬਣਾਈ ਵੀ ਹੈ। ਛੱਡ ਦਿਓ ਬਾਈ। ਸੋ ਇਹ ਦੱਸੋ, ਇਹ ਗੱਭਣ ਦੀ ਵੀਡੀਓ ਬਾਈ?
ਹਾਂਜੀ ਬਾਈ।
ਗੱਭਣ ਦੀ ਵੀਡੀਓ ਵੀ ਦੋਸਤੋ ਦੇਖ ਲਓ ਤੁਸੀਂ। ਪੂਰਾ ਹਵਾਨਾ ਕਰਮ ਵਾਲੀ ਦਾ ਭਰਿਆ ਹੋਇਆ, ਬਹੁਤ ਸੋਹਣੀ ਤਿਆਰੀ ਦੇ ਨਾਲ ਇਹਨੇ ਬੱਚੇ ਨੂੰ ਜਨਮ ਦਿੱਤਾ। ਸੋ ਖੈਰ ਦੁੱਧ ਹੁਣ ਵੀ ਬਹੁਤ ਸੋਹਣਾ, ਜਿਹੜਾ ਵੀਰ ਖਰੀਦਣਾ ਚਾਹਵੇ ਚੋ ਕੇ ਲਿਜਾਇਓ। ਇਹ ਤੋਂ ਬਿਨਾਂ ਇੱਕ ਗੱਭਣ ਮੱਝ, ਹਵਾਨਾ ਪਹਿਲਾਂ ਹੀ ਦੇਖ ਲਓ, ਅਜੇ ਬਣਾਉਣਾ ਸ਼ੁਰੂ ਕੀਤਾ। ਸਾਈਡ ਤੋਂ ਬੜਾ ਜ਼ਬਰਦਸਤ ਹਵਾਨਾ ਦਿਖਾਉਂਦੀ ਹੈ, ਬਾਕੀ ਪਿਛਾਉ ਹਜੇ ਇਹਨੇ ਪੂਰਾ ਭਰਨਾ ਹੈ। ਕਿੰਨਵਾਂ ਸੂਆ ਬਾਈ ਇਹਨੇ ਸੂਣਾ?
ਇਹਨੇ ਬਾਈ ਚੌਥਾ ਸੂਆ ਸੂਣਾ। ਇਹ ਵੀ ਆਪਣੀ ਘਰ ਦੀ ਮੱਝ।
ਇਹ ਘਰ ਦੀਆਂ ਮੱਝਾਂ ਚੋਂ ਹੀ ਹੈ?
ਹਾਂ, ਇਹ ਘਰ ਦੀ ਮੱਝ ਆ ਬਾਈ।
ਠੀਕ ਹੈ। ਕਿੰਨਾ ਕੁ ਦੁੱਧ ਪਿਛਲੇ ਸੂਏ 'ਚ ਇਹਦਾ ਚੋਇਆ ਬਾਈ?
ਇਹਦਾ 17 ਕਿਲੋ ਦੁੱਧ ਆਪਾਂ ਖੁੱਲਾ ਚੋਇਆ ਬਾਈ।
17 ਕਿਲੋ।
ਹਾਂਜੀ ਬਾਈ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹੂਗੀ?
ਇਹਦੀ ਬਾਈ 1,38,000।
1.38।
ਹਾਂਜੀ ਬਾਈ।
ਠੀਕ ਹੈ, ਖੋਲ ਨਹੀਂ ਬਾਈ। ਦੋਸਤੋ ਜੈਡ ਬਲੈਕ ਹੀ ਹੈ, 1.38 ਰੇਟ ਹੈ, 17 ਕਿਲੋ ਦੁੱਧ ਬਾਈ ਕਹਿੰਦਾ ਵੀ ਇਹਦਾ ਖੁੱਲਾ ਡੁੱਲਾ ਚੋਇਆ ਹੈ। ਇਹ ਪਹਿਲਾਂ ਵਿਖਾਉਣੀ ਵੀ ਨਹੀਂ ਸੀ ਕਿਉਂਕਿ ਪਸ਼ੂ ਤਾਂ ਹੁਣ ਤੁਹਾਨੂੰ ਹਫ਼ਤੇ ਬਾਅਦ ਹੀ ਵੀਡੀਓ ਇੱਥੋਂ ਦਿਖਾਇਆ ਕਰਨੀ ਹੈ, ਪਰ ਅੱਜ ਮੈਨੂੰ ਲੱਗਾ ਵੀ ਹਵਾਨਾ ਠੀਕ ਹੈ, ਸਮਝ ਚ ਆਊਗਾ ਜਿਹੜਾ ਭਰਾ ਖਰੀਦਣਾ ਚਾਹੁੰਦਾ ਉਹਨੂੰ, ਤਾਂ ਤੁਹਾਨੂੰ ਇਹ ਦਿਖਾ।